ਹਾਂਜੀ ਬਾਈ ਜੀ, ਬਹੁਤ ਮਾੜੀ ਖਬਰ ਹੈ। ਇਸ ਟਾਈਮ ਮੈਂ ਪਾਤੜਾਂ ਸ਼ਹਿਰ ਦੇ ਵਿੱਚ ਹਾਂ ਬਿਲਕੁਲ, ਤੇ ਪੁਲਿਸ ਦਾ ਬਹੁਤ ਵੱਡਾ ਕਾਫਲਾ ਖਨੌਰੀ ਕੰਨੀ ਵੱਧ ਚੁੱਕਿਆ ਹੈਗਾ। ਆਹ ਦੇਖੋ ਬਾਈ ਜੀ, ਇਸ ਟਾਈਮ ਮੈਂ ਪਾਤੜਾਂ ਸ਼ਹਿਰ ਦੇ ਵਿੱਚ ਅਸੀਂ ਚੱਲੇ ਆ ਉਧਰ ਨੂੰ ਖਨੌਰੀ ਨੂੰ, ਤੇ ਪੁਲਿਸ ਦੀਆਂ ਗੱਡੀਆਂ ਦੇਖੋ ਬਾਈ ਜੀ, ਪੁਲਿਸ ਦੇਖੋ ਵੱਡੇ ਪੱਧਰ ਤੇ ਲੰਘ ਰਹੀ ਆ। ਇੱਕ ਮਿੰਟ ਖੜਾ ਥੱਲੇ। ਪੁਲਿਸ ਦੇਖੋ ਵੱਡੇ ਪੱਧਰ ਤੇ ਲੰਘ ਰਹੀ ਆ ਨਾ, ਤੇ ਮਾੜਾ ਗੱਡੀ ਗਾਹਾਂ ਖਿੱਚ, ਮਾੜੀ ਪਿੱਛੇ ਕਰ। ਵੱਡੇ ਪੱਧਰ ਤੇ ਲੰਘ ਰਹੀ ਆ ਪੁਲਿਸ ਹਨਾ। ਦੇਖੋ ਤੁਸੀਂ, ਪੁਲਿਸ ਦੀਆਂ ਬੱਸਾਂ ਵੀ ਆ ਰਹੀਆਂ ਹੈਗੀਆਂ ਨਾ, ਤੇ ਆ ਤੁਸੀਂ ਦੇਖ ਸਕਦੇ ਹੋ ਬਾਈ, ਪੁਲਿਸ ਦੀਆਂ ਵੱਡੇ ਪੱਧਰ ਤੇ ਬੱਸਾਂ ਆ ਰਹੀਆਂ ਹੈਗੀਆਂ ਆ, ਸਾਰੀਆਂ ਉਧਰ ਨੂੰ ਜਾ ਰਹੀਆਂ। ਇਸ ਟਾਈਮ ਅਸੀਂ ਜਿਵੇਂ ਬਿਲਕੁਲ ਜ਼ੀਰੋ ਗਰਾਊਂਡ ਤੇ ਮੌਜੂਦ ਆ, ਤੇ ਆਹ ਵੇਖੋ ਐਂਬੂਲੈਂਸਾਂ, ਪੁਲਿਸ ਹੀ ਪੁਲਿਸ, ਪੁਲਿਸ ਹੀ ਪੁਲਿਸ ਬਾਈ। ਤੇ ਮੇਰੇ ਵੀਰਾਂ ਨੂੰ ਬੇਨਤੀ ਹੈ ਵੀ ਵੱਧ ਤੋਂ ਵੱਧ ਖਨੌਰੀ ਮੋਰਚੇ ਤੇ ਪਹੁੰਚੋ। ਡੱਲੇਵਾਲ ਸਾਹਿਬ ਜੀ ਚੱਕ ਲਏ ਤੇ ਹੁਣ ਉਹਨਾਂ ਨੂੰ ਵੀ ਚੱਕਣ ਦੀ ਤਿਆਰੀ ਆ। ਆਹ ਵੇਖ ਸਕਦੇ ਹੋ ਬਾਈ, ਪੁਲਿਸ ਹੀ ਪੁਲਿਸ ਜਾ ਰਹੀ ਆ, ਜਿੰਨੀ ਕਹਿ ਦੋ ਵੀ ਉਨੀ ਪੁਲਿਸ ਪੁਲਿਸ ਆ। ਤੁਸੀਂ ਮੇਰੇ ਵੀਰ ਦੇਖ ਸਕਦੇ ਹੋ ਇਸ ਟਾਈਮ ਮੌਜੂਦਾ ਹੈਗੀਆਂ ਪਾਤੜਾਂ ਸ਼ਹਿਰ ਦੀਆਂ ਹੈਗੀਆਂ। ਆਹ ਪਾਤੜਾਂ ਸ਼ਹਿਰ ਦੇ ਵਿੱਚ ਦੇਖੋ, ਆਹ ਵੇਖੋ ਪੁਲਿਸ ਹੀ ਪੁਲਿਸ। ਅੱਜ ਰਾਤ ਨੂੰ ਮੋਰਚਾ ਖੱਖਰ ਭੱਖਰ ਕਰਨ ਦੀ ਬਿਲਕੁਲ ਤਿਆਰੀ 'ਚ। ਅਸੀਂ ਪਹਿਲਾਂ ਹੀ ਬੇਨਤੀ ਕਰੀ ਸੀਗੀ, ਵੱਧ ਤੋਂ ਵੱਧ ਮੇਰੇ ਵੀਡੀਓ ਸ਼ੇਅਰ ਕਰ ਦਿਓ। ਆ ਦੇਖੋ, ਤੁਸੀਂ ਵੇਖ ਸਕਦੇ ਹੋ, ਦੇਖੋ ਡਾਂਗਾਂ ਦੇਖੋ ਧਰੀਆਂ, ਦੇਖੋ ਹੂਟਰ ਤੇ ਹੂਟਰ ਵੱਜ ਰਿਹਾ, ਗੱਡੀਆਂ ਤੇ ਗੱਡੀਆਂ ਜਾਣਦੀਆਂ ਗੀਆਂ। ਆਹ ਦੇਖੋ ਸਾਰੀ ਪੁਲਿਸ ਹੀ ਆ ਜਿੰਨੀ ਵੀ। ਲਾਈਵ ਤਸਵੀਰਾਂ, ਬਿਲਕੁਲ ਪੁਲਿਸ ਜਾ ਰਹੀ ਆ ਤੇ ਬੰਦ ਕਰਤੀ ਕਿ ਉਹ ਵੀ ਗਾਹਾਂ ਕੋਈ ਵੀ ਗੱਡੀ ਨਹੀਂ ਲੰਘਣ ਦਿੰਦੇ, 1% ਵੀ ਕੋਈ ਗੱਡੀ ਲੰਘਣ ਦਿੰਦੇ ਹੋ ਪੰਜਾਬ ਪੁਲਿਸ। ਤੇ ਆਹ ਤੁਸੀਂ ਦੇਖ ਸਕਦੇ ਹੋ ਮਗਰ ਪੁਲਿਸ ਦਾ, ਤੁਸੀਂ ਦੇਖ ਸਕਦੇ ਹੋ ਸਾਨੂੰ ਵੀ ਰੋਕ ਦਿੱਤਾ ਗਿਆ ਵੀ ਗਾਹਾਂ ਜਾਣਾ ਨਹੀਂ ਹੈਗਾ, ਠੀਕ ਹੈ। ਤਾਂ ਸਾਰੇ ਇਕੱਲੀ ਪੁਲਿਸ ਦੀਆਂ ਗੱਡੀਆਂ ਜਾ ਰਹੀਆਂ ਹੈਗੀਆਂ, ਜਿੰਨੀ ਵੀ ਪੁਲਿਸ ਆ ਇਸ ਟਾਈਮ ਸਾਰੀ ਪੁਲਿਸ ਦੀਆਂ ਗੱਡੀਆਂ ਆਈਆਂ ਕੱਲੀਆਂ ਕੱਲੀਆਂ। ਇਹ ਆ ਕੱਲਾ ਕੱਲਾ ਪੁਲਿਸ ਮੁਲਾਜ਼ਮ ਚੱਲਿਆਗਾ, ਠੀਕ ਆ। ਸਾਰੀ ਪੁਲਿਸ ਪ੍ਰਸ਼ਾਸਨ ਆ ਜਿੰਨਾ ਵੀ ਹੈਗਾ ਇਸ ਟਾਈਮ ਵੀ ਭੁਚਾਲ ਪੈ ਚੁੱਕਿਆ ਹੈਗਾ ਸਾਰੀਆਂ ਸੜਕਾਂ। ਆ ਸਾਰੇ ਨਾਮ ਲੋਕ, ਨਾਰਮਲ ਲੋਕ ਨੇ ਜਿਹੜੇ ਪਿੰਡਾਂ ਦੇ ਲੋਕ ਖੜੇ ਨੇ ਇੱਥੇ। ਕੀ ਮਾਹੌਲ ਹੈ ਇੱਥੋਂ ਦਾ ਬਈ ਮੁੰਡਿਓ?
ਮਾਹੌਲ ਅਜੇ ਤਾਂ ਸ਼ਾਂਤਮਈ ਹੈ ਜੀ, ਇਹੀ ਅਜੇ ਤਾਂ ਸ਼ਾਂਤਮਈ ਮਾਹੌਲ ਹੈ ਜੀ, ਕੁਝ ਹੈ ਨਹੀਂ ਅਜੇ ਤਾਂ।
ਹੈ? ਅੱਛਾ, ਤੇ ਕਿੰਨੀ ਕੁ ਪੁਲਿਸ ਟੱਪ ਗਈ?
ਪੁਲਿਸ ਹੈਗੀ 150 ਗੱਡੀ।
150 ਗੱਡੀ।
150 ਗੱਡੀ ਆਉਣੀ ਹੈ ਜੀ ਕਰੀਬ।
ਸਾਰੀਆਂ
ਐਂਬੂਲੈਂਸ ਵੀ ਨੇ, ਫੁੱਲ ਫੋਰਸ ਹੈ ਜੀ।
ਠੀਕ ਹੈ ਜੀ। ਤੇ ਕਿਹੜਾ ਪਿੰਡ ਆ ਬਾਈ ਤੁਹਾਡਾ? ਖਨੌਰੀ। ਕਿੰਨਾ ਕੁ ਪ੍ਰਸ਼ਾਸਨ ਚੜ ਗਿਆ?
ਹਜੇ ਆ ਰਹੇ ਨੇ 200 ਗੱਡੀਆਂ।
ਨਹੀਂ, ਗੱਡੀਆਂ ਤਾਂ ਅਸੀਂ ਮਗਰੋਂ ਦੇਖਦੇ ਆਏ ਆ, ਪਾਤੜਾਂ ਤੋਂ ਮੰਗ ਰਹੀਆਂ ਆਏ ਆ। ਤੇ ਕਿੰਨੀ ਕੁ ਪੁਲਿਸ ਟੱਪ ਗਈ?
ਬਾਈ ਬਹੁਤ
ਗਾਹਾਂ ਜਾਣ ਦਿੰਦੇ ਨਹੀਂ?
3500 ਬੰਦਾ ਬਾਈ।
ਗਾਹਾਂ ਜਾਣ ਦਿੰਦੇ ਨਹੀਂ?
ਗਾਹਾਂ ਬਾਈ ਸਾਨੂੰ ਤਾਂ ਜਾਣ ਨਹੀਂ ਦਿੱਤਾ ਯਾਰ।
ਹਾਂ।
ਹਾਂ, ਪਰ ਹੁਣ ਉਹਨਾਂ ਨੇ ਵਾਪਸ ਘੱਲੀ ਜਾਂਦੇ ਉਧਰੋਂ ਬੰਦੇ।
ਪਹਿਲਾਂ ਗਏ ਸੀਗੇ,
ਪਹਿਲਾਂ ਗਏ, ਉਹ ਸਰਆਮ ਧਮਕੀਆਂ ਦੇ ਰਹੇ ਨੇ।
ਅੱਛਾ, ਕੀ ਕਹਿੰਦੇ ਆ?
ਹਾਂ ਬਾਈ, ਐਂ ਕਹਿ ਰਹੇ ਆ ਵੀ ਸ਼ਾਂਤਮਈ ਉੱਠ ਜਾਓ।
ਹਾਂ। ਹਾਂ।
ਨਹੀਂ ਤਾਂ ਫਿਰ ਕਹਿੰਦੇ ਤੁਹਾਨੂੰ ਪਤਾ ਹੀ ਆ।
ਅੱਛਾ ਵੀ ਸੀ ਹਾਂ।
ਆ ਨਾਨਕ ਸਿੰਘ ਉੱਥੇ ਆਇਆ ਹੋਇਆ ਐਸਐਸਪੀ ਪਟਿਆਲੇ ਵਾਲਾ।
ਇੱਕ ਮਿੰਟ, ਤੇ ਫਿਰ?
ਫਿਰ ਕੀ ਬਾਈ, ਉਹ ਕਹਿ ਰਹੇ ਸੀ ਵੀ ਜ਼ਿਆਦਾ ਸ਼ਾਂਤਮਈ ਉੱਠ ਜਾਓ, ਤੁਸੀਂ ਸਾਡੇ ਬਾਪੂਆਂ ਦੇ ਸਮਾਨ ਹੋ।
ਹਾਂ।
ਨਹੀਂ ਫਿਰ ਕਹਿੰਦਾ ਫੋਰਸ ਅਸੀਂ ਬਹੁਤ ਜ਼ਿਆਦਾ ਬੁਲਾ ਰੱਖੀ ਆ।
ਹਾਂ।
ਨਹੀਂ ਤਾਂ ਫਿਰ ਕਹਿੰਦਾ ਜੀ ਆਪਦੇ ਹਿਸਾਬ ਨਾਲ ਠਾ ਲਾਂਗੇ।
ਆਹ ਵੇਖੋ ਪੁਲਿਸ ਹੁਣ, ਇੱਕ ਮਿੰਟ, ਇੱਕ ਪੁਲਿਸ ਆ ਹੁਣ ਵੀ ਫੁੱਲ ਜਾ ਰਹੀ ਆ। ਦੇਖੋ ਮੈਡਮਾਂ, ਲੇਡੀਜ਼ ਮੈਡਮਾਂ ਵੀ ਜਾ ਰਹੀਆਂ ਨੇ ਹਨਾ ਪੁਲਿਸ ਦੇ।
ਬਹੁਤ ਬੁਲਾ ਰੱਖੀ ਬਾਈ, ਬੀਬੀਆਂ ਵਾਸਤੇ ਲੇਡੀਜ਼ ਪੁਲਿਸ।
ਹਾਂ, ਕੀ ਕਹਿੰਦਾ ਨਾਨਕ ਸਿੰਘ ਕਹਿੰਦਾ ਜੀ?
ਬਾਈ, ਉਹ ਕਹਿੰਦਾ ਧੱਕੇ ਨਾਲ ਪੱਟ ਕੇ ਲੈ ਕੇ ਜਾਵਾਂਗੇ, ਜਾਂ ਤਾਂ ਤੁਸੀਂ ਚੱਲ ਪਓਗੇ ਤਾਂ ਵਧੀਆ ਗੱਲ ਹੈ।
ਅੱਛਾ।
ਨਹੀਂ ਤਾਂ ਧੱਕੇ ਨਾਲ।
ਇਹ ਨਾਨਕ ਸਿੰਘ ਦੀ ਬਿਆਨੀ ਆ? ਤੁਹਾਡੇ ਕੋਲ ਵੀਡੀਓ ਹੈਗੀ ਆ?
ਹਾਂਜੀ ਹਾਂਜੀ।
ਮੈਨੂੰ ਇਹ ਡ੍ਰੌਪ ਕਰੋਗੇ?
ਤਿੰਨ, ਹਾਂਜੀ ਹਾਂਜੀ, ਹਾਂ, 3000 ਬੰਦਾ ਆ ਰਿਹਾ ਕਹਿੰਦਾ ਪਿੱਛੋਂ।
ਅੱਛਾ।
ਕਹਿੰਦਾ ਪਿਆਰ ਨਾਲ ਚੱਲ ਪਓਗੇ।
ਇੱਕ ਮਿੰਟ, ਇੱਕ ਮਿੰਟ। ਆਹ ਦੇਖੋ ਤੁਸੀਂ, ਪੁਲਿਸ ਦੀਆਂ ਬੱਸਾਂ ਹੀ ਭਰ ਕੇ ਤੁਰੀਆਂ ਆਉਂਦੀਆਂ ਹਨਾ ਜੀ। ਆਹ ਵੇਖ ਸਕਦੇ ਹੋ ਤੁਸੀਂ, ਆਹ ਦੇਖੋ। ਤੇ ਕੀ ਕਹਿੰਦਾ ਸੀ?
ਨਾਨਕ ਸਿੰਘ ਕਹਿੰਦਾ ਸੀਗਾ ਵੀ ਜਾਂ ਤਾਂ ਤੁਸੀਂ ਚੱਲ ਪਓਗੇ ਤਾਂ ਵਧੀਆ ਗੱਲ ਹੈ, ਕਹਿੰਦਾ ਨਾ ਚੱਲੋਗੇ ਤਾਂ 3000 ਜਾਣਾ ਪੁਲਿਸ ਦਾ ਏ। ਹਾਂ, ਇਹਨੂੰ ਧਮਕੀ ਨਾ ਸਮਝੋ, ਕਹਿੰਦਾ ਸਾਰਿਆਂ ਨੂੰ ਲੈ ਕੇ ਜਾਵਾਂਗੇ ਅਸੀਂ।
ਲੈ ਕੇ ਜਾਵਾਂਗੇ, ਬੰਨ ਕੇ ਸਿੱਟਾਂਗੇ। ਤੇ ਬਾਈ ਇਸ ਟਾਈਮ ਆਪਾਂ ਗਾਹਾਂ ਸਾਨੂੰ ਜਾਣ ਨਹੀਂ ਦਿੱਤਾ ਰਿਹਾ, ਥੋੜਾ ਜਿਹਾ ਲੇਟ ਹੋ ਗਿਆ, ਪਰ ਪੁਲਿਸ ਪ੍ਰਸ਼ਾਸਨ ਦੇਖੋ ਤੁਸੀਂ, ਪੁਲਿਸ ਪ੍ਰਸ਼ਾਸਨ ਤੇ ਪੁਲਿਸ ਪ੍ਰਸ਼ਾਸਨ ਚੜਿਆ ਜਾ ਰਿਹਾ ਹੈਗਾ। ਦੇਖੋ, ਆਹ ਵੇਖ ਸਕਦੇ ਹੋ। ਦੇਖੋ ਜੀ, ਆਹ ਕਿਸਾਨ ਚੱਕ ਲਿਆ ਜੀ, ਗੱਡੀ ਸਿੱਟ ਲਿਆ ਜੀ। ਆਹ ਦੇਖੋ ਜੀ, ਆਹ ਵੇਖ ਸਕਦੇ ਹੋ ਤੁਸੀਂ ਜੀ, ਆਹ ਬੱਸ ਤੇ ਚੱਕ ਲਏ ਜੀ ਇੱਥੋਂ। ਇਸ।